ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੂਬੇਦਾਰ ਮੇਜਰ ਦਲਬੀਰ ਸਿੰਘ ਦੁੱਗਰੀ, ਜ਼ਿਲ੍ਹਾ ਪ੍ਰਧਾਨ, ਸਾਬਕਾ ਸੈਨਿਕ ਸੰਘਰਸ਼ ਕਮੇਟੀ। ਅੱਜ ਸਾਨੂੰ ਇਹ ਮਜਬੂਰਨ ਕੰਮ ਕਰਨਾ ਪਿਆ ਕਿ ਜ਼ਬਰਦਸਤ ਸਰਕਾਰਾਂ ਜੋ ਨੇ, ਬਹੁਤ ਧੱਕੇ ਕਰ ਰਹੀਆਂ ਨੇ। ਇਸ ਕਰਕੇ ਅੱਜ ਅਸੀਂ ਇਹ ਸੰਕਲਪ ਲਿਆ ਸੀ ਕਿ ਜੋ ਸਾਡੀਆਂ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੂੰ ਸਾਬਕਾ ਸੈਨਿਕ ਸੰਘਰਸ਼ ਕਮੇਟੀ ਵੀ ਸਮਰਥਨ ਕਰੇ। ਅਸੀਂ ਅੱਜ ਉਹਨਾਂ ਨੂੰ ਸਮਰਥਨ ਕੀਤਾ ਵਾ। ਜੋ ਪੂਰਾ ਇੰਡੀਆ ਬੰਦ ਆ, ਉਹਦਾ ਅਸੀਂ ਸ- ਸੰਯੁਕਤ ਕਿਸਾਨ ਮੋਰਚੇ ਨੂੰ ਤਹਿ ਦਿਲ ਤੋਂ ਸਮਰਥਨ ਕੀਤਾ ਵਾ। ਜਿਹੜਾ ਜਥੇਬੰਦੀਆਂ ਤੇਰਾਂ ਤਰੀਕ ਨੂੰ ਦਿੱਲੀ ਵਾਸਤੇ ਚਾਲੇ ਪਾਏ ਸੀ, ਉਹਨਾਂ ਨੂੰ ਹਰਿਆਣਾ ਸਰਕਾਰ ਨੇ ਸ਼ੰਭੂ ਬਾਰਡਰ ਤੇ ਇਸ ਤਰੀਕੇ ਨਾਲ ਰੋਕਿਆ ਹੋਇਆ ਜਿਸ ਤਰ੍ਹਾਂ ਕਿਸੇ ਦੂਸਰੇ ਦੇਸ਼ ਦੇ ਨਾਲ ਲੜਾਈ ਲੱਗੀ ਹੋਵੇ। ਮੈਂ ਸਰਕਾਰਾਂ ਨੂੰ ਪੁੱਛਣਾ ਚਾਹੁੰਦਾ, ਅਗਰ ਤੁਸੀਂ ਇਹੋ ਜਿਹੇ ਕੰਮ ਕਰਨੇ ਆ ਤੇ ਚਾਈਨਾ ਸਾਡੇ ਬਾਰਡਰ ਦੇ ਅੰਦਰ ਕਿਉਂ ਆ ਗਿਆ? ਚਾਈਨਾ ਸਾਡੇ ਬਾਰਡਰ ਦੇ ਅੰਦਰ ਕਿਉਂ ਆ ਗਿਆ? ਉੱਥੇ ਕਿਉਂ ਨਹੀਂ ਤੁਸੀਂ ਇਸ ਤਰੀਕੇ ਦੀਆਂ ਮਜ- ਮਜ਼ਬੂਤੀਆਂ ਕੀਤੀਆਂ? ਅੱਜ ਅਸੀਂ ਬੜੇ ਹੀ ਨਾਰਮਲ ਤਰੀਕੇ ਨਾਲ ਆਪਣਾ ਸੰਘਰਸ਼ ਕਰ ਰਹੇ ਹਾਂ, ਜੋ ਕਿ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਕਿ ਹਰ ਆਦਮੀ ਆਪਣੀ ਆਵਾਜ਼ ਬੁਲੰਦ ਕਰ ਸਕਦਾ ਵਾ। ਅਗਲੀ ਰਣਨੀਤੀ ਜੋ ਵੀ ਸਾਡੇ ਨੈਸ਼ਨਲ ਲੀਡਰ ਸਾਨੂੰ ਦੱਸਣਗੇ, ਅਸੀਂ ਉਹਨਾਂ ਨੂੰ ਫਾਲੋ ਅਪ ਕਰਾਂਗੇ।
ਧੰਨਵਾਦ ਜੀ।
ਸੰਯੁਕਤ ਕਿਸਾਨ ਵੱਲੋਂ ਮੋਰਚੇ ਵੱਲੋਂ ਭਾਰਤ ਬੰਦ ਦਾ ਜਿਹੜਾ ਸੱਦਾ ਵਾ, ਉਹਦੇ ਵਿੱਚ ਅਸੀਂ ਸਾਬਕਾ ਸੈਨਿਕ ਸੰਘਰਸ਼ ਕਮੇਟੀ ਵੱਲੋਂ ਵੀ, ਮੈਂ ਐਜ ਸਾਬਕਾ ਸੈਨਿਕ ਸੰਘਰਸ਼ ਕਮੇਟੀ ਨੈਸ਼ਨਲ ਐਡਵਾਈਜ਼ਰ ਸੂਬੇਦਾਰ ਮੇਜਰ ਐਸਪੀ ਗੋਸਲ, ਅਸੀਂ ਜਿਹੜਾ ਇਹ ਕੱਲ੍ਹ ਹੀ ਇੱਕ ਸਪੈਸ਼ਲ ਮੀਟਿੰਗ ਕਰਕੇ ਇਹ ਨਿਰਣੈ ਲਿਆ, ਕਿਉਂਕਿ ਇਹ ਜਿਹੜੇ ਮਸਲੇ ਆ ਖਾਲੀ ਕਿਸਾਨਾਂ ਦੇ ਨਹੀਂ ਹੈ, ਇਹ ਸਾਡੇ ਆਉਣ ਵਾਲੀ ਜਨਰੇਸ਼ਨ ਦੇ ਮਸਲੇ ਆ, ਸਾਡੇ ਆਉਣ ਵਾਲੀਆਂ ਪੀੜ੍ਹੀਆਂ ਦੇ ਮਸਲੇ ਆ, ਸਾਡੀ ਜਿਹੜੀ ਆ ਅ, ਆਉਣ ਵਾਲਾ ਬੱਚਿਆਂ ਦਾ ਭਵਿੱਖ ਜਿਹੜਾ ਦਾਅ ਤੇ ਲੱਗਾ ਹੋਇਆ ਵਾ। ਅਸੀਂ ਇਹ ਤਾਨਾਸ਼ਾਹ ਸਰਕਾਰ ਜਿਹੜੀਆਂ ਕਿਸਾਨ ਜਥੇਬੰਦੀਆਂ ਨਾਲ ਜਿਹੜਾ ਅ, ਸ਼ੰਭੂ ਬਾਰਡਰ ਤੇ ਵਤੀਰਾ ਕੀਤਾ, ਉਹਦੀ ਵੀ ਨਿੰਦਾ ਕਰਦੇ ਆ। ਔਰ ਅਸੀਂ ਜਿਹੜਾ ਸਾਡੇ ਸਾਬਕਾ ਸੈਨਿਕ, ਅਸੀਂ ਵੀਹ ਫਰਵਰੀ ਤੇਈ ਤੋਂ ਇੱਕ ਸਾਲ ਹੋ ਗਿਆ ਸਾਨੂੰ ਅੱਜ ਜੰਤਰ ਮੰਤਰ ਤੇ ਧਰਨੇ ਉੱਥੇ ਅ, ਬੈਠੇ ਹੋਏ, ਅਜੇ ਤੱਕ ਸਰਕਾਰਾਂ ਨੇ ਸਾਡੀਆਂ ਗੱਲ ਗੱਲ ਨਹੀਂ ਸੁਣੀ। ਸਾਡੀ ਜਿਹੜੀ ਸਾਬਕਾ ਸੈਨਿਕਾਂ ਦੀ ਜਿਹੜੀ ਮੰਗ ਆ ਕਿ ਇੱਕ ਤਿੰਨ ਰਿਟਾਇਰਡ ਜੱਜਾਂ ਦੀ ਕਮੇਟੀ ਬਣੇ ਤੇ ਉਹ ਨਿਰਣਾ ਲਏ, ਉਹ ਜੋ ਵੀ ਫੈਸਲਾ ਲਏ, ਅਸੀਂ ਉਹਦੇ ਉੱਤੇ ਯਕੀਨ ਕਰਾਂਗੇ। ਅ- ਅੱਜ ਇੱਕ ਸਾਲ ਹੋਣ ਜਾ ਰਿਹਾ। ਅਸੀਂ ਕਿਸਾਨ ਜਥੇਬੰਦੀਆਂ ਨੂੰ ਜਦੋਂ ਪੱਚੀ ਨਵੰਬਰ ਦੇ ਵਿੱਚ ਪੱਚੀ ਨਵੰਬਰ ਨੂੰ ਰੇਲ ਰੋਕੋ ਅੰਦੋਲਨ ਕਰਨਾ ਸੀਗਾ, ਹਰੇਕ ਕਿਸਾਨ ਜਥੇਬੰਦੀ ਨੂੰ ਅਸੀਂ ਰਿਟਨ ਦੇ ਵਿੱਚ ਮੈਮੋਰੰਡਮ ਦਿੱਤਾ ਤੇ ਸਮਰਥਨ ਮੰਗਿਆ, ਲੇਕਿਨ ਕਿਸੇ ਵੀ ਸ- ਅ, ਕਿਸਾਨ ਜਥੇਬੰਦੀ ਨੇ ਇਹ- ਇਸ ਚੀਜ਼ ਦੀ ਅਹਿਮੀਅਤ ਨਹੀਂ ਸਮਝੀ, ਕਿਉਂਕਿ ਅਸੀਂ ਇਹ ਕਹਿੰਦੇ ਆ ਕਿ ਅਸੀਂ ਪਹਿਲੇ ਕਿਸਾਨ ਮੋਰਚੇ ਦੇ ਵਿੱਚ ਵੀ ਅਸੀਂ ਅ, ਤਨੋਂ ਮਨੋਂ ਧਨੋਂ ਜਿਹੜਾ ਸਾਥ ਦਿੱਤਾ ਸੀਗਾ, ਤਰ੍ਹਾਂ ਤਰ੍ਹਾਂ ਦੇ ਐਕਸ਼ਨ ਕੀਤੇ ਸੀ। ਜਦੋਂ ਅੱਤਵਾਦੀ ਲਗਾਵਵਾਦੀ ਕਹਿਣਾ ਕੀਤਾ ਸਰਕਾਰਾਂ ਨੇ ਅ, ਸਾਡੇ ਕਿਸਾਨਾਂ ਨੂੰ, ਅਸੀਂ ਰੋਸ ਵਜੋਂ ਪੱਚੀ ਹਜ਼ਾਰ ਮੈਡਲ ਵਾਪਸ ਕਰਨ ਦੀ ਘੋਸ਼ਣਾ ਕੀਤੀ।
ਤਰ੍ਹਾਂ ਤਰ੍ਹਾਂ ਦੇ ਐਕਸ਼ਨ ਕੀਤੇ ਤੇ ਉਹ ਜਿਹੜਾ ਸੰਘਰਸ਼ ਜਿੱਤਿਆ। ਤੇ ਅਸੀਂ ਕਿਸਾਨਾਂ ਨੂੰ ਥੋੜੀ ਬਹੁਤੀ ਸਾਨੂੰ ਇਸ ਗੱਲ ਦਾ ਗਿਲਾ ਹੈ, ਸ਼ਿਕਵਾ ਹੈ ਕਿ ਕਿਸਾਨ ਜਥੇਬੰਦੀਆਂ ਨੇ ਸਾਡਾ ਜਿਹੜਾ ਵਾ ਦਿੱਲੀ ਦੇ ਵਿੱਚ ਚੱਲ ਰਹੇ ਐਜੀਟੇਸ਼ਨ ਨੂੰ ਜਿਹੜਾ ਵਾ ਕੋਈ ਸਪੋਰਟ ਨਹੀਂ ਕੀਤੀ। ਪਰ ਫਿਰ ਵੀ ਅੱਜ ਅਸੀਂ, ਕਿਉਂਕਿ ਅਗਰ ਘਰ ਦੇ ਵਿੱਚ ਵੀ ਦੋ ਭਰਾ ਜਿਹੜੇ ਆ ਆਪਸ ਵਿੱਚ ਨਾਰਾਜ਼ ਹੁੰਦੇ ਨੇ, ਅਗਰ ਇੱਕ ਭਰਾ ਤੇ ਭਾਰੀ ਬਣਦੀ ਹੈ ਤਾਂ ਦੂਜਾ ਭਰਾ ਉਹਦੇ ਸਾਹਮਣੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੁੰਦਾ। ਇਸੇ ਤੌਰ ਤੇ ਅਸੀਂ ਅੱਜ ਕਿਸਾਨਾਂ ਨਾਲ ਆ, ਕਿਉਂਕਿ ਇਹ ਕਿਸਾਨਾਂ ਦੇ ਉੱਤੇ ਅਸੀਂ ਅਹਿਸਾਨ ਨਹੀਂ ਕੀਤਾ ਪਹਿਲੇ ਵੀ ਤੇ ਹੁਣ ਵੀ, ਕਿਉਂਕਿ ਇਹ ਸਾਡੀ ਆਉਣ ਵਾਲੀ ਜਨਰੇਸ਼ਨ ਦਾ ਮੁੱਦਾ, ਆਉਣ ਵਾਲੇ ਬੱਚਿਆਂ ਦਾ ਭਵਿੱਖ ਦਾ ਮੁੱਦਾ, ਸਾਡਾ ਪੂਰਾ ਜਿਹੜਾ ਇਹ ਪੋਲੀਟੀਕਲਾਈਜੇਸ਼ਨ ਹੋ ਰਿਹਾ, ਸਾਡੀ ਆਰਮੀ ਨੂੰ ਵੀ ਜਿਹੜਾ ਵਾ ਇੱਕ ਅਗਨੀਪਥ ਯੋਜਨਾ ਲਿਆ ਕੇ ਸਾਡੀਆਂ ਪੈਨਸ਼ਨਾਂ ਬੰਦ ਦੀ ਜਿਹੜੀ ਬ- ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਦੇ ਵਾਸਤੇ ਅਸੀਂ ਜਿਹੜਾ ਵੀਹ ਫਰਵਰੀ ਤੋਂ ਜੰਤਰ ਮੰਤਰ ਤੇ ਧਰਨਾ ਲਗਾਇਆ ਹੋਇਆ। ਲੇਕਿਨ ਕਿਸਾਨ ਜਥੇਬੰਦੀਆਂ ਨੂੰ ਵੀ ਅਸੀਂ ਬਾਰ-ਬਾਰ ਅਪੀਲ ਕੀਤੀ ਆ ਕਿ ਕਿਸਾਨ ਭਰਾਵੋ, ਇਹ ਸਾਡਾ ਖਾਲੀ ਸਾਬਕਾ ਸੈਨਿਕਾਂ ਦਾ ਮਸਲਾ ਨਹੀਂ ਹੈ, ਇਹ ਮਸਲਾ ਤੁਹਾਡੇ ਬੱਚਿਆਂ ਦਾ, ਗਰੀਬ ਪਰਿਵਾਰਾਂ ਦੇ ਬੱਚੇ, ਬਹੁਜਨ ਸਮਾਜ ਦੇ ਬੱਚੇ, ਮਜ਼ਦੂਰਾਂ ਦੇ ਬੱਚੇ, ਕਿਸਾਨਾਂ ਦੇ ਬੱਚੇ ਹੀ ਡਿਫੈਂਸ ਦੇ ਵਿੱਚ ਜਾਂਦੇ ਨੇ। ਕਿਸੇ ਧਨਾਢ ਦਾ, ਕਿਸੇ ਐਮਐਲਏ ਐਮਪੀ ਦਾ ਬੱਚਾ ਨਹੀਂ ਜਾਂਦਾ। ਇਸ ਕਰਕੇ ਅਸੀਂ ਵੀ ਇਹਨਾਂ ਤੋਂ ਸਪੋਰਟ ਮੰਗੀ ਸੀ, ਪਰ ਇਹਨਾਂ ਦੀਆਂ ਹੋ ਸਕਦਾ ਕੋਈ ਮਜਬੂਰੀਆਂ ਹੋਣ। ਅੱਜ ਅਸੀਂ ਆਪਾਂ ਖੁੱਲੇ ਦਿਲ ਦਾ ਆਪਾਂ ਕਿਸਾਨ ਮੋਰਚੇ ਦਾ ਜਿਹੜਾ ਅੱਜ ਬੰਦ ਆ ਉਹਦਾ ਸਮਰਥਨ ਕਰਨ ਆਇਆ। ਪੂਰੇ ਪੰਜਾਬ ਦੇ ਸਾਡੇ ਸਾਬਕਾ ਸੈਨਿਕ ਜਿਹੜੇ ਆ ਹਰੇਕ ਜ਼ਿਲ੍ਹੇ ਵਾਈਜ਼ ਇਹ ਜਿਹੜਾ ਅੱਜ ਬੰਦ ਆ, ਬੰਦ ਦਾ ਸੱਦਾ ਦਿੱਤਾ, ਉਹਦੇ ਵਿੱਚ ਆਪਾਂ ਸ਼ਮੂਲੀਅਤ ਕਰ ਰਹੇ ਆ, ਕਿਉਂਕਿ ਇਹ ਸਾਡਾ ਸਾਡੀ ਵੀ ਹੋਂਦ ਦਾ ਮਸਲਾ ਹੈ, ਸਾਡੇ ਸਮਾਜ ਦੀ ਹੋਂਦ ਦਾ ਮਸਲਾ ਹੈ। ਉਹਦੇ ਵਿੱਚ ਅਸੀਂ ਪਹਿਲੇ ਵੀ ਆਪਾਂ ਜਿੱਥੇ ਵੀ ਕਿਤੇ ਸਮਾਜ ਦੇ ਵਿੱਚ ਵਧੀਕੀਆਂ ਹੁੰਦੀਆਂ, ਅਸੀਂ ਸਾਬਕਾ ਸੈਨਿਕ ਡਟ ਕੇ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੰਦੇ ਰਹੇ ਹਾਂ ਔਰ ਅੱਗੇ ਤੋਂ ਵੀ ਦਿੰਦੇ ਰਵਾਂਗੇ। ਇਹ ਸਾਡੀਆਂ ਬੇਨਤੀਆਂ। ਫਿਰ ਅਸੀਂ ਫਿਰ ਵੀ ਕਿਸਾਨ ਜਥੇਬੰਦੀਆਂ ਨੂੰ ਦੁਬਾਰਾ ਵੀ ਅਪੀਲ ਕਰਾਂਗੇ ਵੀ ਜਿੰਨੀਆਂ ਵੀ ਤੁਸੀਂ ਪੋਲੀਟੀਕਲ, ਨਾਨ ਪੋਲੀਟੀਕਲ ਮੋਰਚੇ ਬਣਾਏ ਹੋਏ ਆ, ਤੁਸੀਂ ਇੱਕ ਹੋ ਜਾਓ, ਕਿਉਂਕਿ ਅਸੀਂ ਸਾਬਕਾ ਸੈਨਿਕ ਤੁਹਾਡੇ ਸਾਂਝੇ ਆ। ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਸਹਿਯੋਗ ਦੇਵਾਂਗੇ ਜਿਵੇਂ ਪਹਿਲੇ ਦਿੱਤਾ ਸੀਗਾ। ਲੇਕਿਨ ਅਸੀਂ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਜਥੇਬੰਦੀਆਂ ਨੇ ਉਹਨਾਂ ਨੂੰ ਇਕੱਠੇ ਤੌਰ ਤੇ ਇਹ ਸੰਘਰਸ਼ ਆਪਣੀ ਹੱਕੀ ਮੰਗਾਂ ਵਾਸਤੇ ਲੜਨਾ ਚਾਹੀਦਾ। ਇਹ ਸਾਡੀ ਅਪੀਲ ਹੈ ਕਿਸਾਨ ਜਥੇਬੰਦੀ।